ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬਾਬਾ ਅਦਲੀ ਜੀ ਪ੍ਰਬੰਧਕ ਕਮੇਟੀ ਗਰਚਾ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਸਾਲਾਨਾ ਜੋੜ ਮੇਲਾ ਨੌਂ, ਦਸ, ਗਿਆਰਾਂ ਤੇ ਬਾਰਾਂ ਫਰਵਰੀ ਨੂੰ ਕਰਵਾਇਆ ਜਾਵੇਗਾ। ਇਸ ਮੌਕੇ ਨੌਂ ਫਰਵਰੀ ਦਿਨ ਐਤਵਾਰ ਆਰੰਭ ਸ੍ਰੀ ਅਖੰਡ ਪਾਠ ਸਾਹਿਬ ਸਵੇਰੇ ਦਸ ਵਜੇ ਤੇ ਦਸ ਫਰਵਰੀ ਦਿਨ ਸੋਮਵਾਰ ਨਗਰ ਕੀਰਤਨ ਸਵੇਰੇ ਗਿਆਰਾਂ ਵਜੇ ਉਪਰੰਤ ਢਾਡੀ ਜਥਾ ਗਿਆਨੀ ਪਰਮਿੰਦਰ ਸਿੰਘ ਅਮਲੋਕ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਗਿਆਰਾਂ ਫਰਵਰੀ ਦਿਨ ਮੰਗਲਵਾਰ ਭੋਗ ਸ਼੍ਰੀ ਅਖੰਡ ਪਾਠ ਸਾਹਿਬ ਦਸ ਵਜੇ ਸਵੇਰੇ ਉਪਰੰਤ ਢਾਡੀ ਜਥਾ ਗਿਆਨੀ ਸਤਨਾਮ ਸਿੰਘ ਲਾਲੂ ਘੁੰਮਣ ਜੀ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਭਾਈ ਹਰਜਿੰਦਰ ਸਿੰਘ ਅਟਾਰੀ ਵਾਲੇ ਸ਼ਾਮ ਸਾਢੇ ਛੇ ਵਜੇ ਤੋਂ ਅੱਠ ਵਜੇ ਤੱਕ ਤੇ ਕਥਾਵਾਚਕ ਸਰਬਜੀਤ ਸਿੰਘ ਢੋਡੀਆਂ ਰਾਤ ਅੱਠ ਤੋਂ ਸਾਢੇ ਨੌ ਵਜੇ ਤੱਕ ਅਤੇ ਬਾਰਾਂ ਫਰਵਰੀ ਦਿਨ ਬੁੱਧਵਾਰ ਆਰੰਭ ਸ਼੍ਰੀ ਸੁਖਮਨੀ ਸਾਹਿਬ ਸਵੇਰੇ ਨੌ ਵਜੇ ਉਪਰੰਤ ਕੀਰਤਨ ਦਰਬਾਰ ਹੋਵੇਗਾ। ਔਰ ਕਮੇਟੀ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਬਿਨਾਂ ਬੁਲਾਏ ਪ੍ਰਚਾਰਕ ਨੂੰ ਟਾਈਮ ਦੇਣ ਲਈ ਉਹ ਪਾਬੰਦ ਨਹੀਂ ਹੋਣਗੇ। ਤੇ ਹਰ ਸਾਲ ਦੀ ਤਰ੍ਹਾਂ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਕਈ ਸਾਲਾਂ ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੱਬੀ ਜਨਵਰੀ, ਤਰੀਕ ਨੋਟ ਕਰ ਲਓ, ਛੱਬੀ ਜਨਵਰੀ ਅੱਖਾਂ ਦਾ ਕੈਂਪ ਲਗਾਇਆ ਜਾਵੇਗਾ। ਸੋ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਵੀ ਆਪਣੀਆਂ ਅੱਖਾਂ ਦਿਖਾਲਣੀਆਂ ਨੇ, ਐਨਕਾਂ ਲਗਵਾਉਣੀਆਂ ਨੇ ਜਾਂ ਜਿਨ੍ਹਾਂ ਦੇ ਅੱਖਾਂ ਦੇ ਆਪਰੇਸ਼ਨ ਹੋਣ ਵਾਲੇ ਨੇ, ਉਹ ਛੱਬੀ ਜਨਵਰੀ ਨੂੰ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਜ਼ਰੂਰ ਪਹੁੰਚ ਜਾਣ। ਅੱਖਾਂ ਦੇ ਮਾਹਰ ਡਾਕਟਰ ਜੋ ਪਿਛਲੇ ਕਈ ਸਾਲਾਂ ਤੋਂ ਅੱਖਾਂ ਦਾ ਚੈੱਕਅਪ ਕਰਦੇ ਨੇ, ਆਪਰੇਸ਼ਨ ਕਰਦੇ ਨੇ, ਉਹੀ ਡਾਕਟਰ ਇਸ ਸਾਲ ਵੀ ਇੱਥੇ ਪਹੁੰਚ ਰਹੇ ਨੇ। ਸੋ ਛੱਬੀ ਜਨਵਰੀ ਅੱਖਾਂ ਦਾ ਜੋ ਕੈਂਪ ਲੱਗ ਰਿਹਾ ਹੈ, ਇਸ ਮੌਕੇ ਤੇ ਜ਼ਰੂਰ ਪਹੁੰਚੋ। ਮੈਨੂੰ ਕਈ ਫੋਨ ਆ ਰਹੇ ਨੇ ਕਿ ਕੈਂਸ ਸਾਹਿਬ, ਇਸ ਵਾਰ ਅੱਖਾਂ ਦਾ ਕੈਂਪ ਕਦੋਂ ਲੱਗੇਗਾ? ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਜੋ ਸਾਲਾਨਾ ਜੋੜ ਮੇਲਾ ਹੈ, ਹਰ ਇੱਕ ਤੱਕ ਇਸ ਦੀ ਟਾਈਮਿੰਗ, ਕੀ ਕੀ ਪ੍ਰੋਗਰਾਮ ਹੋਣਗੇ, ਉਹਨਾਂ ਨੂੰ ਪਤਾ ਲੱਗ ਸਕੇ।
ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਪ੍ਰੋਗਰਾਮਾਂ ਦੇ ਸੰਬੰਧ ਦੇ ਵਿੱਚ ਜਾਂ ਕੋਈ ਗੱਲਬਾਤ ਕਰਨਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਮੋਬਾਈਲ ਨੰਬਰ ਦੱਸ ਰਹੇ ਹਾਂ। ਅਵਤਾਰ ਸਿੰਘ ਜੀ ਦਾ ਜੋ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਇੱਕੀ ਇੱਕੀ ਛੇ ਸੌ ਸਤਾਰਾਂ। ਫਿਰ ਤੋਂ ਨੋਟ ਕਰ ਲਓ, ਜੇਕਰ ਤੁਸੀਂ ਹੋਰ ਇਸ ਪ੍ਰੋਗਰਾਮਾਂ ਦੇ ਸੰਬੰਧ ਵਿੱਚ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਅਵਤਾਰ ਸਿੰਘ ਦਾ ਜੋ ਫੋਨ ਨੰਬਰ ਹੈ nine eight seven two one two one six one seven, ਮਤਲਬ ਅਵਤਾਰ ਸਿੰਘ ਦਾ ਜੋ ਨੰਬਰ ਹੈ ਅਠਾਨਵੇਂ ਸੱਤ ਸੌ ਇੱਕੀ ਇੱਕੀ ਛੇ ਸੌ ਸਤਾਰਾਂ। ਇਸ ਤੋਂ ਇਲਾਵਾ ਅਸੀਂ ਦੂਸਰਾ ਨੰਬਰ ਵੀ ਤੁਹਾਨੂੰ ਦੱਸ ਰਹੇ ਹਾਂ, ਜੋ ਕਿ ਜਗਜੀਤ ਸਿੰਘ ਜੱਗੀ ਦਾ ਹੈ, ਜਿਨ੍ਹਾਂ ਦੀ ਬੱਸ ਸਟੈਂਡ ਦੇ ਉੱਪਰ ਹਾਰਡਵੇਅਰ ਦੀ ਦੁਕਾਨ ਵੀ ਹੈ। ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਜਗਜੀਤ ਸਿੰਘ ਜੱਗੀ ਦਾ ਜੋ ਮੋਬਾਈਲ ਨੰਬਰ ਹੈ ਅਠਾਨਵੇਂ ਇੱਕ ਸੌ ਸਤਵੰਜਾ ਚੁਰਾਸੀ ਤਿੰਨ ਸੌ ਚੌਵੀ। ਨੰਬਰ ਇੱਕ ਵਾਰ ਫਿਰ ਤੋਂ ਨੋਟ ਕਰ ਲਓ ਜਗਜੀਤ ਸਿੰਘ ਜੱਗੀ ਦਾ nine eight one five seven eight four three two four, ਮਤਲਬ ਅਠਾਨਵੇਂ ਇੱਕ ਸੌ ਸਤਵੰਜਾ ਚੁਰਾਸੀ ਤਿੰਨ ਸੌ ਚੌਵੀ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ Nawanshahr Doaba YouTube channel ਵੱਲੋਂ ਇੱਕ ਖਾਸ ਬੇਨਤੀ ਕੀਤੀ ਜਾ ਰਹੀ ਹੈ, ਜਿਨ੍ਹਾਂ ਨੇ ਇਸ ਮੌਕੇ ਤੇ ਚਾਹ ਪਕੌੜਿਆਂ ਦੇ ਜਿਹੜੇ ਵੱਖੋ ਵੱਖ ਸਟਾਲ ਹੁੰਦੇ ਨੇ ਨਗਰ ਕੀਰਤਨ ਤੇ ਲਗਾਣੇ ਹਨ, ਉਹਨਾਂ ਲਈ ਖਾਸ ਬੇਨਤੀ ਕੀਤੀ ਜਾ ਰਹੀ ਹੈ ਕਿ Nawanshahr Doaba YouTube channel ਹਰ ਸਟਾਲ, ਹਰ ਪੜਾਅ ਦਾ ਵੱਖੋ ਵੱਖ ਜਿਹੜਾ ਆ ਉਹ ਕਵਰੇਜ ਕਰਦਾ ਆ। ਲਾਈਵ ਪ੍ਰੋਗਰਾਮ ਬੇਸ਼ੱਕ ਚੱਲਦੇ ਨੇ, ਪਰ ਕਿਸੇ ਕੋਲ ਕੋਈ ਇੰਨਾ ਵਕਤ ਨਹੀਂ ਹੁੰਦਾ ਕਿ ਉਹ ਸੱਤ ਜਾਂ ਅੱਠ ਘੰਟੇ ਦਾ ਲਗਾਤਾਰ ਪ੍ਰੋਗਰਾਮ ਦੇਖ ਸਕਣ, ਕਿਉਂਕਿ ਉਹ ਚਾਹੁੰਦੇ ਨੇ ਕਿ ਜਿੱਥੇ ਵੀ ਉਹਨਾਂ ਨੇ ਚਾਹ ਪਕੌੜੇ, ਫਲ ਫਰੂਟ ਜਾਂ ਲੰਗਰ ਵਰਤਾਣਾ ਹੈ ਇਸ ਮੌਕੇ ਤੇ ਨਗਰ ਕੀਰਤਨ ਤੇ, ਉਸ ਦੇ ਪੜਾਅ ਦੀ ਜਿਹੜੀ ਕਵਰੇਜ ਹੈਗੀ ਆ ਉਹ ਅਲੱਗ ਤੌਰ ਦੇ ਉੱਪਰ ਦਿਖਾਈ ਜਾਵੇ। ਔਰ ਲਾਈਵ ਬੇਸ਼ੱਕ ਚੱਲਦਾ ਆ, ਚੱਲੇਗਾ ਵੀ, ਪਰ ਸੱਤ ਸੱਤ ਅੱਠ ਅੱਠ ਘੰਟੇ ਕਿਸੇ ਕੋਲ ਇੰਨਾ ਵਕਤ ਨਹੀਂ ਹੁੰਦਾ। ਅਸੀਂ ਵੱਖੋ ਵੱਖ ਪੜਾਵਾਂ ਤੇ ਜੋ ਚਾਹ ਪਕੌੜੇ, ਫਲ ਫਰੂਟ ਜਾਂ ਹੋਰ ਲੰਗਰ ਲੱਗਣੇ ਨੇ, ਉਹ ਅਸੀਂ ਵੱਖੋ ਵੱਖ ਪੜਾਵਾਂ ਦਾ ਦਿਖਾਵਾਂਗੇ ਔਰ ਉਸੀ ਵਕਤ ਸਾਡੇ ਚੈਨਲ Nawanshahr Doaba YouTube channel ਤੇ ਆਵੇਗਾ। ਸੋ ਜਿਹੜੀ ਖਾਸ ਬੇਨਤੀ ਮੈਂ ਕਰਨਾ ਚਾਹੁੰਦਾ ਹਾਂ, ਕਿ ਜਿਨ੍ਹਾਂ ਨੇ ਵੀ ਨਗਰ ਕੀਰਤਨ ਦੇ ਦੌਰਾਨ ਚਾਹ ਪਕੌੜੇ, ਫਲ ਫਰੂਟ ਜਾਂ ਹੋ ਜਾਂ ਅਟੁੱਟ ਲੰਗਰ ਵਰਤਾਣੇ ਹਨ, ਉਹ ਮੇਰੇ ਚੈਨਲ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਨੰਬਰ ਨੋਟ ਕਰ ਲਓ, nine eight seven six three seven nine four double nine। ਮਤਲਬ ਜਿਨ੍ਹਾਂ ਨੇ ਵੀ ਚਾਹ ਪਕੌੜੇ, ਫਲ ਫਰੂਟ ਜਾਂ ਹੋਰ ਨਗਰ ਕੀਰਤਨ ਦੌਰਾਨ ਪੜਾਵਾਂ ਦੇ ਵਿੱਚ ਲੰਗਰ ਵਰਤਾਣੇ ਨੇ, ਜਿਨ੍ਹਾਂ ਵੱਲੋਂ ਲਗਾਏ ਜਾਣੇ ਨੇ, ਉਹ ਮੇਰੇ ਨਾਲ ਇਸ ਨੰਬਰ ਤੇ ਸੰਪਰਕ ਕਰਨ ਜਾਂ ਮੈਨੂੰ ਖੁਦ ਮਿਲਣ। ਔਰ ਇਹ ਬੇਨਤੀ ਮੈਂ ਇਸ ਲਈ ਕਰ ਰਿਹਾ ਹਾਂ ਕਿ ਸਿਰਫ ਮੇਰੇ ਚੈਨਲ ਦੇ ਉੱਪਰ ਉਹੀ ਪੜਾਅ ਤੇ ਜੋ ਲੰਗਰ ਲੱਗੇ ਨੇ ਉਹੀ ਦਿਖਾਏ ਜਾਣਗੇ ਜੋ ਸਾਡੇ ਨਾਲ ਪਹਿਲਾਂ ਫੋਨ ਤੇ ਸੰਪਰਕ ਕਰਨਗੇ। ਬਾਅਦ ਵਿੱਚ ਕੋਈ ਵੀ ਸ਼ਰਧਾਲੂ ਇਹ ਨਾ ਕਹੇ ਕਿ ਸਾਡੇ ਜੋ ਲੰਗਰ ਲਗਾਏ ਗਏ ਆ, ਉਹ ਜੋ ਪੜਾਅ ਦੇ ਉੱਪਰ ਲਗਾਏ ਗਏ ਨੇ, ਵਰਤਾਏ ਗਏ ਨੇ, ਉਹ ਸਾਡਾ ਜਿਹੜਾ ਆ ਲੱਗਾ ਹੋਇਆ ਸਟਾਲ ਨਹੀਂ ਦਿਖਾਇਆ ਗਿਆ। ਸੋ ਇਸ ਕਰਕੇ ਤੁਹਾਨੂੰ ਬੇਨਤੀ ਹੈਗੀ ਆ ਕਿ ਪਹਿਲਾਂ ਮੇਰੇ ਨਾਲ ਫੋਨ ਦੇ ਉੱਪਰ ਸੰਪਰਕ ਕਰੋ। ਬੇਸ਼ੱਕ ਅਸੀਂ ਵੱਖੋ ਵੱਖ ਪੜਾਵਾਂ ਦੀ ਰਿਪੋਰਟ ਜ਼ਰੂਰ ਦਿਖਾਵਾਂਗੇ, ਪਰ ਅਟੁੱਟ ਲੰਗਰ ਜੋ ਵਰਤਾਏ ਜਾ ਰਹੇ ਨੇ, ਜੋ ਸਟਾਲ ਲੱਗਣਗੇ, ਉਹੀ ਦਿਖਾਏ ਜਾਣਗੇ ਚੈਨਲ ਦੇ ਉੱਪਰ, ਜੋ ਸਾਡੇ ਨਾਲ ਸੰਪਰਕ ਕਰਨਗੇ। ਸੋ ਇਹ ਬੇਨਤੀ ਜ਼ਰੂਰ ਕਬੂਲ ਕਰ ਲੈਣਾ, ਬਾਅਦ ਦੇ ਵਿੱਚ ਕੋਈ ਵੀ ਚੈਨਲ ਦੇ ਉੱਪਰ ਇਤਰਾਜ਼ ਨਹੀਂ ਕਰ ਸਕਦਾ, ਕਿਉਂਕਿ ਇਹ ਸੂਚਨਾ ਤੁਹਾਨੂੰ ਅਸੀਂ ਪਹਿਲਾਂ ਹੀ ਦੇ ਦਿੱਤੀ ਹੈਗੀ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਔਰ ਇੱਕ ਬੇਨਤੀ ਪ੍ਰਬੰਧਕ ਕਮੇਟੀ ਵੱਲੋਂ ਹੋ ਰਿਹਾ ਕਿ ਇਸ ਮੌਕੇ ਦੇ ਉੱਪਰ ਕੋਈ ਵੀ ਵਿਅਕਤੀ ਨਸ਼ੇ ਦਾ ਸੇਵਨ ਕਰਕੇ ਨਾ ਆਵੇ ਤੇ ਗੁਰ ਮਰਿਆਦਾ ਦੇ ਅਨੁਸਾਰ ਹੀ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਵੇ। ਇਹ ਪ੍ਰਬੰਧਕ ਕਮੇਟੀ ਵੱਲੋਂ ਖਾਸ ਬੇਨਤੀ ਕੀਤੀ ਗਈ ਹੈ, ਗੁਰ ਮਰਿਆਦਾ ਦੇ ਅਨੁਸਾਰ ਹੀ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਇਆ ਜਾਵੇ। ਕੋਈ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਕੇ ਨਾ ਆਵੇ। ਜੇਕਰ ਫਿਰ ਉਸ ਤੇ ਕਾਰਵਾਈ ਹੁੰਦੀ ਹੈ ਤਾਂ ਉਸ ਦੀ ਉਹ ਖੁਦ ਦੀ ਜ਼ਿੰਮੇਵਾਰੀ ਹੋਵੇਗੀ। ਸੋ ਪ੍ਰੋਗਰਾਮ ਤੁਹਾਨੂੰ ਸਾਰੇ ਦੱਸ ਦਿੱਤੇ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਪਤਾ ਲੱਗ ਸਕੇ। ਤੁਸੀਂ ਤਾਂ ਸਾਰੇ ਜਾਣਦੇ ਹੋ ਕਿ Nawanshahr Doaba YouTube channel ਜਿਹੜੀ ਦਸ ਘੰਟੇ ਦਾ ਵੀ ਪ੍ਰੋਗਰਾਮ ਹੋਵੇ, ਤੁਹਾਨੂੰ ਵੀਹ ਮਿੰਟ ਜਾਂ ਬਾਈ ਮਿੰਟ ਦੇ ਵਿੱਚ ਪੂਰੇ ਦਾ ਪੂਰਾ ਪ੍ਰੋਗਰਾਮ ਦਿਖਾ ਦਿੰਦਾ ਦਿਖਾ ਦਿੰਦੇ ਹਾਂ। ਇਸ ਕਰਕੇ ਸੰਪਰਕ ਜ਼ਰੂਰ ਕਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।